ਸਾਨੂੰ ਪਤਾ ਪਿਆ ਜੀ ਧੱਕੇ ਚਾਹੀਦੇ। ਉਹ ਬੋਲਣ ਨੂੰ ਕਿਹੜਾ ਕੋਈ।
ਇਹ ਕਿੰਨੇ ਨੰਬਰ ਕੋਠੀ, ਕਿੰਨੇ ਨੰਬਰ ਹੈ ਜੀ ਆਪਣਾ
700।
ਅੱਜ ਕਿੰਨੀਆਂ ਕੋਠੀਆਂ ਅੱਜ ਤੋੜੀਆਂ ਇਹਨਾਂ ਨੇ ਪਤਾ ਨਹੀਂ?
ਪਤਾ ਨਹੀਂ, ਆਪਾਂ ਨੂੰ ਕੁਛ ਨਹੀਂ ਪਤਾ, ਕੁਛ ਨਹੀਂ ਢਾਈ ਜਾਣਾ ਫਿਰ।
ਸੁਬਾਹ ਪਹਿਲਾਂ ਦੱਸਿਆ ਇਹਨਾਂ ਨੇ ਕੋਈ ਅਲਟੀਮੇਟ ਦਿੱਤਾ ਤੇ ਸਿੱਧਾ ਲਿਆ ਕੇ ਫਿਰ ਜੇ ਮਸ਼ੀਨ ਨੇ ਕਹਿੰਦੇ ਪੇੜ ਵੀ ਜਿਹੜੇ ਤੁਹਾਡੇ ਲੱਗੇ ਹੋਏ ਸੀ, ਉਹਨਾਂ ਦਾ ਨੁਕਸਾਨ, ਗਮਲਿਆਂ ਦਾ ਵੀ ਨੁਕਸਾਨ ਹੋਇਆ ਕਹਿੰਦੇ।
ਨਾ, ਕੁਛ ਨਹੀਂ ਦੱਸ, ਕੋਈ ਅਲਟੀਮੇਟ ਨਹੀਂ। ਸਿੱਧਾ। ਉਹ ਤਾਂ ਹੋਇਆ ਹੀ ਹੈ ਜੀ, ਇਹਦਾ ਨੁਕਸਾਨ ਪੇੜਾਂ ਦਾ।
ਹਾਂ,
ਇਹ ਕਿੰਨੇ ਕੁ ਵਜੇ ਸਵੇਰੇ ਆਏ ਜੀ?
9 ਵਜੇ।
ਸਵੇਰੇ 9 ਵਜੇ।
ਇਹ ਸਾਰੀ ਲਾਈਨ ਹੈ ਜਿਹੜੀ, ਇਹ ਲਾਈਨ 'ਚ ਕੀਤਾ?
ਕਰੀ ਜਾਂਦੇ ਨੇ ਜੀ, ਦੇਖੋ ਸਾਰੀ ਤੁਹਾਡੇ ਸਾਹਮਣੇ ਹੀ ਹੈ।
ਉਹ ਸਾਰੀ ਲਾਈਨ ਹੀ ਕਰੀ ਹੈ।
ਹਾਂ।
ਇਹ ਕਿੰਨੇ ਫੁੱਟ ਸੀ ਜਿਹੜਾ ਸੜਕ ਤੋਂ ਦੱਸਿਆ ਹੀ ਹੈ ਤੁਹਾਨੂੰ ਉਹਨੇ, ਇੰਨੇ ਫੁੱਟ ਜਦ ਤੋੜਿਆ ਕਿ ਤੁਸੀਂ ਆਪ ਤੋੜ ਲਓ, ਤੁਹਾਨੂੰ ਵੀ ਕਿਹਾ ਹੋਇਆ ਇਹਨਾਂ ਨੇ?
ਨਾ, ਸਾਨੂੰ ਨਹੀਂ।
ਉਹ ਜੰਗਲ ਵਾਲੇ ਬੰਦੇ ਆ, ਉਹਦੇ ਬਾਰੇ ਪਤਾ ਲੱਗ ਗਿਆ।